ਮੇਰੇ ਨਾਲ ਤੇ 10-12 ਦਿਨ ਹੋ ਗਿਆ ਗੱਲ ਹੋਈ ਦੀ ਨੂੰ ਪੁੱਤ। ਪਿਓ ਦਾ ਹਸਪਤਾਲ ਦਾਖਲ ਹੀ, ਮੇਰੀ ਸ਼ਹਿ ਦੀ ਗੱਲ ਹੋਈ ਹਸਪਤਾਲ ਵਿੱਚ, ਮੁੜ ਕੇ ਨਹੀਂ ਮੇਰੀ ਬੱਚੇ ਨਾਲ ਗੱਲ ਹੋਈ। ਮੇਰਾ ਬੱਚਾ ਛੇਤੀ ਤੋਂ ਛੇਤੀ ਆਉਣਾ ਚਾਹੀਦਾ। ਮੈਂ ਆਪਣੇ ਬੱਚੇ ਦੀ ਹੋਰ ਨਹੀਂ ਕੁਛ ਤੇ ਮੂੰਹ ਹੀ ਵੇਖ ਲਵਾਂ।
ਅਸੀਂ ਤਾਂ ਹਿੰਦੁਸਤਾਨ ਨੂੰ ਇਹੋ ਬੇਨਤੀ ਕਰਦੇ ਵੀ ਜਿਹੜੇ ਦੇਸ਼ ਮੰਤਰੀ ਹੈ ਜਿਹੜੇ ਜਾਂ ਪੰਜਾਬ ਦੀ ਗੌਰਮੈਂਟ ਜਿਹੜੀ ਹੈ, ਵੀ ਸਾਡੇ ਆਰਥਿਕ ਜਿਹੜੇ ਪੱਖੋਂ ਅਸੀਂ ਬਹੁਤ ਜ਼ਿਆਦਾ ਕਮਜ਼ੋਰ ਹੈ, ਕਿਰਪਾ ਕਰਕੇ ਸਾਡੇ ਬੱਚੇ ਜਿਹੜੀ ਲਾਸ਼ ਹੈ ਜਿਹੜੀ ਉਧਰ ਵਿਦੇਸ਼ 'ਚ ਇੱਧਰ ਭੇਜੀ ਜਾਵੇ।
ਪੰਜਾਬ ਦੀ ਜਵਾਨੀ ਅੱਜ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ ਔਰ ਵਿਦੇਸ਼ ਜਾਣ ਦੀ ਹੋੜ ਜਿਹੜੀ ਲੱਗੀ ਹੋਈ ਆ ਔਰ ਬਹੁਤ ਸਾਰੇ ਐਸੇ ਨੌਜਵਾਨ ਜਿਹੜੇ ਵਿਦੇਸ਼ ਤਾਂ ਜਾਂਦੇ ਨੇ, ਪਰ ਸ਼ਾਇਦ ਕੁਝ ਕਿਸਮਤ ਅਜਿਹੀ ਹਾਰ ਜਾਂਦੀ ਹੈ ਕਿ ਉਹ ਵਾਪਿਸ ਆਪਣੇ ਜਿਹੜੇ ਦੇਸ਼ ਹੈ ਉਹ ਨਹੀਂ ਪਰਤ ਪਾਉਂਦੇ। ਗੁਰਦਾਸਪੁਰ ਦਾ ਇੱਕ ਨੌਜਵਾਨ, ਗੁਰਦਾਸਪੁਰ ਦੇ ਇੰਡੋ ਪਾਕ ਬਾਰਡਰ ਦਾ ਪਿੰਡ ਹਸਨਪੁਰ ਦਾ ਰਹਿਣ ਵਾਲਾ ਨੌਜਵਾਨ ਬਲਜੀਤ ਸਿੰਘ, ਜੋ ਕਿ ਪਿਛਲੇ ਸਾਲ ਹੀ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਵਿਦੇਸ਼ ਦੇ ਵਿੱਚ ਗਿਆ ਸੀ, ਜਰਮਨ ਦੇ ਵਿੱਚ ਗਿਆ ਸੀਗਾ, ਪਰ ਕੁਝ ਐਸੇ ਹਾਲਾਤ ਉੱਥੇ ਬਣ ਗਏ, ਝਗੜਾ ਹੋ ਗਿਆ, ਝਗੜੇ ਦੇ ਦੌਰਾਨ ਚਾਕੂ ਲੱਗਣ ਦੇ ਨਾਲ ਜਿਹੜੀ ਹੈ ਮੌਤ ਹੋ ਜਾਂਦੀ ਹੈ ਔਰ ਇਹ ਬਹੁਤ ਹੀ ਦੁਖਦਾਈ ਖਬਰ ਜਿਸ ਨੂੰ ਸੁਣ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਹੈ ਔਰ ਬਹੁਤ ਹੀ ਪਰੇਸ਼ਾਨੀ, ਕਿਉਂਕਿ ਬਲਜੀਤ ਦੇ ਪਿੱਛੇ ਇਸ ਸਮੇਂ ਦੋ ਫੈਮਿਲੀ 'ਚ ਜਿਹੜੇ ਬੱਚੇ ਨੇ, ਸ਼ਾਇਦ ਆਸ ਸੀਗੀ ਕਿ ਪਰਿਵਾਰ ਦੇ ਲਈ ਰੁਜ਼ਗਾਰ ਕਮਾਉਣ ਵਧੀਆ ਜਿਹੜਾ ਕਰਕੇ ਲਿਆਵੇਗਾ ਔਰ ਘਰ ਦਾ ਗੁਜ਼ਾਰਾ ਜਿਹੜਾ ਚੱਲੇਗਾ। ਸੋ ਤਸਵੀਰਾਂ ਪਹਿਲੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪਰਿਵਾਰ ਇਸ ਸਮੇਂ ਪੂਰਾ ਸਦਮੇ ਦੇ ਵਿੱਚ ਹੈ, ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ ਔਰ ਪਰਿਵਾਰ ਦੇ ਵਿੱਚ ਛੋਟੇ ਉਹਨਾਂ ਦੇ ਦੋ ਬੱਚੇ ਨੇ ਜੋ ਕਿ ਪਿੱਛੇ ਰਹਿ ਗਏ ਨੇ ਔਰ ਉਹਨਾਂ ਦੇ ਮਾਤਾ ਜੀ, ਉਹਨਾਂ ਦਾ ਇਸ ਸਮੇਂ ਉਹਨਾਂ ਦੇ ਪਤਨੀ, ਛੋਟੇ ਬੱਚੇ ਦੋ ਪਰਿਵਾਰ ਦੇ ਵਿੱਚ ਪਿੱਛੇ ਰਹਿ ਗਏ ਨੇ ਔਰ ਮਾਤਾ ਜੀ ਸਾਡੇ ਨਾਲ ਇਸ ਸਮੇਂ ਇੱਥੇ ਮੌਜੂਦ ਨੇ। ਮਾਤਾ ਜੀ ਜਾਣਾ, ਮਾਤਾ ਜੀ, ਕਦੋਂ ਤੁਹਾਡੀ ਜਿਹੜੀ ਆਖਰੀ ਵਾਰ ਗੱਲ ਹੋਈ ਸੀਗੀ ਬਲਜੀਤ ਦੇ ਨਾਲ?
ਮੇਰੇ ਨਾਲ ਤੇ 10-12 ਦਿਨ ਹੋ ਗਿਆ ਗੱਲ ਹੋਈ ਦੀ ਨੂੰ ਪੁੱਤ। ਪਿਓ ਦਾ ਹਸਪਤਾਲ ਦਾਖਲ ਹੀ, ਮੇਰੀ ਸ਼ਹਿ ਦੀ ਗੱਲ ਹੋਈ ਹਸਪਤਾਲ ਵਿੱਚ, ਮੁੜ ਕੇ ਨਹੀਂ ਮੇਰੀ ਬੱਚੇ ਨਾਲ ਗੱਲ ਹੋਈ। ਮੇਰਾ ਬੱਚਾ ਛੇਤੀ ਤੋਂ ਛੇਤੀ ਆਉਣਾ ਚਾਹੀਦਾ। ਮੈਂ ਆਪਣੇ ਬੱਚੇ ਦੀ ਹੋਰ ਨਹੀਂ ਕੁਛ ਤੇ ਮੂੰਹ ਹੀ ਵੇਖ ਲਵਾਂ। ਮੇਰੇ ਬੱਚੇ ਦਾ ਬੁਰਾ ਹਾਲ, ਮੇਰੀ ਨੂੰਹ ਕੁਛ ਨਹੀਂ ਖਾਂਦੀ ਪੀਂਦੀ, ਬੜਾ ਬੁਰਾ ਹਾਲ, ਮੈਥੋਂ ਨਹੀਂ ਵੇਖੇ ਜਾਂਦੇ। ਮੇਰੀ ਤੇ ਸਰਕਾਰ ਅੱਗੇ ਇਹੋ ਬੇਨਤੀ ਹੈ, ਛੇਤੀ ਤੋਂ ਛੇਤੀ ਮੇਰਾ ਬੱਚਾ ਮੇਰੇ ਘਰ ਭੇਜਣਾ ਚਾਹੀਦਾ ਹੈ।
ਸੋ ਪਰਿਵਾਰ ਦੇ ਵਿੱਚ ਇਸ ਸਮੇਂ ਸਦਮਾ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਵੱਡਾ ਭਾਈ ਸਾਹਿਬ ਜੋ ਕਿ ਆਰਮੀ ਤੋਂ ਰਿਟਾਇਰ ਨੇ। ਭਾਜੀ, ਕਦੋਂ ਤੁਹਾਡੀ ਆਖਰੀ ਵਾਰ ਗੱਲ ਹੁੰਦੀ ਹੈ ਔਰ ਕੀ ਗੱਲਬਾਤ ਹੋਈ ਜਿਹੜੇ ਤੁਹਾਨੂੰ ਪਤਾ ਲੱਗਿਆ ਸੀ ਵੀ ਕਿਸ ਤਰ੍ਹਾਂ ਡੈਥ ਹੋਈ?
ਮੇਰੀ ਇਹ ਗੱਲ ਪਹਿਲਾਂ 2-4 ਦਿਨ ਪਹਿਲਾਂ ਹੋਈ ਸੀ ਉਹਦੀ। ਮੈਨੂੰ 21 ਤਰੀਕ ਨੂੰ ਫੋਨ ਆਇਆ ਕਿ ਇੱਦਾਂ ਦਾ ਉੱਥੇ ਕੋਈ ਝਗੜਾ ਹੋਇਆ ਜਰਮਨ ਦੇ ਵਿੱਚ, ਬਰਲਿਨ ਸ਼ਹਿਰ ਆ ਜਿੱਥੇ ਰਹਿੰਦੇ ਆ, ਕਿ ਉੱਥੇ ਕੋਈ ਇਹ ਥੱਲੇ ਘੁੰਮਣ ਗਏ ਆ ਤੇ ਉੱਥੇ ਮੁੰਡੇ ਸ਼ਾਇਦ ਪਾਕਿਸਤਾਨ ਦੇ ਸੀ ਜਾਂ ਕੌਣ ਸੀ, ਉਹਨਾਂ ਦਾ ਝਗੜਾ ਹੋਇਆ ਤੇ ਇਹਦੀ ਉੱਥੇ ਡੈਥ ਹੋ ਗਈ ਹੈ। ਬਸ ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਚੱਲਿਆ। ਤਾਂ ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ ਵੀ ਦੋਨਾਂ ਸਰਕਾਰਾਂ ਅੱਗੇ, ਭਾਰਤ ਸਰਕਾਰ ਵੀ, ਪੰਜਾਬ ਸਰਕਾਰ ਵੀ, ਸਾਡੇ ਭਰਾ ਦੀ ਡੈੱਡ ਬਾਡੀ ਛੇਤੀ ਤੋਂ ਛੇਤੀ ਇੱਥੇ ਲਿਆਂਦੀ ਜਾਏ, ਤਾਂ ਜੋ ਅਸੀਂ ਆਪਣਾ ਉਹਦਾ ਰੀਤੀ ਰਿਵਾਜਾਂ ਨਾਲ ਪੂਰਾ ਅਸੀਂ ਸੰਸਕਾਰ ਕਰ ਸਕੀਏ ਔਰ ਸਾਡੇ ਘਰ 'ਚ ਸ਼ਾਂਤੀ ਮਿਲੇ।
ਸੋ ਪਿਛਲੇ ਕਿੰਨੇ ਸਮੇਂ ਤੋਂ ਬਲਜੀਤ ਜਿਹੜਾ ਵਿਦੇਸ਼ ਦੇ ਵਿੱਚ ਸੀ?
ਉਹ 9-10 ਮਹੀਨੇ ਹੋ ਗਏ ਜੀ ਉਹਨੂੰ ਗਏ ਨੂੰ। ਪਹਿਲਾਂ ਕੁਵੈਤ 'ਚ ਸੀ, ਕੁਵੈਤ ਤੋਂ ਫਿਰ ਹੁਣ ਆ ਕੇ ਉੱਥੇ ਚਲਾ ਗਿਆ ਜਰਮਨ 'ਚ।
ਸੋ ਕਿਸੇ ਅਧਿਕਾਰੀ ਨਾਲ ਜਾਂ ਤੁਹਾਡੀ ਕਿਸੇ ਪੰਜਾਬ ਸਰਕਾਰ ਦੇ ਨੁਮਾਇੰਦੇ ਨਾਲ ਇਸ ਪ੍ਰਤੀ ਗੱਲ ਹੋਈ ਹੈ ਕਿ ਕਿਸ ਤਰ੍ਹਾਂ ਜਿਹੜੀ ਡੈੱਡ ਬੋਡੀ ਜਿਹੜੀ ਇੱਥੇ ਲਿਆਂਦੀ ਜਾਵੇ?
ਪੰਜਾਬ ਸਰਕਾਰ ਦੇ ਸਾਡੇ ਰਮਨ ਬਹਿਲ ਨਾਲ ਗੱਲ ਹੋਈ ਜੀ, ਉਸ ਤੋਂ ਬਾਅਦ ਸ਼ਮਸ਼ੇਰ ਸਿੰਘ ਨਾਲ ਹੋਈ ਹੈ ਜੀ। ਉਹਨਾਂ ਨੇ ਅੱਗੇ ਲੈਟਰ ਪਾਇਆ, ਅੱਗੇ ਧਾਰੀਵਾਲ ਸਾਹਿਬ ਉਹਨਾਂ ਨੇ ਅੱਗੇ ਮੇਲ ਕੀਤੀ ਆ, ਉਹਨਾਂ ਵੱਲੋਂ ਪੂਰੀ ਹੋਈ ਆ। ਪਰ ਹੁਣ ਸੈਂਟਰ ਗੌਰਮੈਂਟ ਦੇ ਅੱਗੇ ਚਾਹੀਦਾ ਵੀ ਹਾਂ ਸਾਡੀ ਮਦਦ ਕਰਨ। ਪਰ ਉੱਥੋਂ ਦੇ ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹ ਸਾਡਾ ਬਹੁਤ ਸਹਿਯੋਗ ਦੇ ਰਿਹਾ ਜੀ। ਸਾਨੂੰ ਹਰ ਚੀਜ਼ ਦੀ ਦੱਸਦੇ ਪਏ ਆ ਵੀ ਕੋਈ ਨਹੀਂ, ਤੁਹਾਡੇ ਬੱਚੇ ਦੀ ਅਸੀਂ ਡੈੱਡ ਬਾਡੀ ਭੇਜਾਂਗੇ। ਅਸੀਂ ਚਾਹੁੰਦੇ ਹਾਂ, ਸਰਕਾਰ ਅੱਗੇ ਅਪੀਲ ਕਰਨੇ ਆ ਜੀ, ਸਾਡੇ ਬੱਚੇ ਦੀ ਡੈੱਡ ਬਾਡੀ ਨੂੰ ਭੇਜਿਆ ਜਾਏ ਛੇਤੀ।
ਪਰਿਵਾਰ ਦੇ ਵਿੱਚ ਇਸ ਸਮੇਂ ਸਦਮਾ ਜਿਹੜਾ ਲੱਗਿਆ ਹੈ, ਸ਼ਾਇਦ ਉਸ ਦੀ ਕੋਈ ਪੂਰਤੀ ਤਾਂ ਨਹੀਂ ਹੋ ਸਕਦੀ। ਔਰ ਬਜ਼ੁਰਗ ਬਾਪੂ ਜੀ ਇੱਥੇ ਸਾਡੇ ਨਾਲ ਮੌਜੂਦ ਨੇ। ਸੋ ਬਾਪੂ ਜੀ, ਕਦੋਂ ਤੁਹਾਡੀ ਆਖਰੀ ਵਾਰ ਜਿਹੜੀ ਬਲਜੀਤ ਨਾਲ ਗੱਲ ਹੁੰਦੀ ਹੈ ਔਰ ਕੀ ਗੱਲਬਾਤ ਹੋਈ ਇਸ ਬਾਰੇ ਜਿਹੜਾ ਥੋੜਾ ਦੱਸੋ।
ਸਾਡੇ ਜਿਹੜਾ ਮੈਂ 19 ਤਰੀਕ ਨੂੰ ਸਾਡੀ ਐਸੇ ਮਹੀਨੇ ਦੇ 19, ਪਿਛਲੇ ਮਹੀਨੇ, ਦੂਜੇ ਮਹੀਨੇ ਫਰਵਰੀ 'ਚ 19 ਤਰੀਕ ਨੂੰ ਸਾਡੀ ਟੈਲੀਫੋਨ ਤੇ ਰਾਤ ਨੂੰ ਮੇਰੇ ਨਾਲ ਗੱਲ ਹੋਈ ਹੈ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ, ਪੁੱਤ ਆਪਣੇ ਖਿਆਲ ਨਾਲ ਕੰਮ ਕਰਨਾ, ਛੋਟੇ ਛੋਟੇ ਤੇਰੇ ਬੱਚੇ ਆ, ਆਪਣੀ ਮਿਹਨਤ ਕਰੋ, ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਗਾਂਹ ਤੋਰਨਾ। ਅਸੀਂ ਤਾਂ ਹਿੰਦੁਸਤਾਨ ਨੂੰ ਇਹੋ ਬੇਨਤੀ ਕਰਦੇ ਵੀ ਜਿਹੜੇ ਦੇਸ਼ ਮੰਤਰੀ ਆ ਜਿਹੜੇ ਜਾਂ ਪੰਜਾਬ ਦੀ ਗੌਰਮੈਂਟ ਜਿਹੜੀ ਹੈ, ਵੀ ਸਾਡੇ ਆਰਥਿਕ ਜਿਹੜੇ ਆ ਪੱਖੋਂ ਅਸੀਂ ਬਹੁਤ ਜ਼ਿਆਦਾ ਕਮਜ਼ੋਰ ਆ, ਕਿਰਪਾ ਕਰਕੇ ਸਾਡੇ ਬੱਚੇ ਜਿਹੜੀ ਲਾਸ਼ ਹੈ ਜਿਹੜੀ ਉੱਧਰ ਵਿਦੇਸ਼ 'ਚੋਂ ਇੱਧਰ ਭੇਜੀ ਜਾਵੇ। ਅਸੀਂ ਬਹੁਤ ਹੱਥ ਜੋੜ ਕੇ ਇਹਨਾਂ ਦੀ ਬੇਨਤੀ ਕਰਦੇ ਹਾਂ, ਜਿਹੜਾ ਆਪਣੇ ਵਿਦੇਸ਼ ਮੰਤਰੀ ਆ ਸੈਂਟਰ ਦਾ, ਉਹਨਾਂ ਨੂੰ ਬੇਨਤੀ ਕਰਦੇ, ਪੁਰਜ਼ੋਰ ਮੰਗ ਕਰਦੇ ਹਾਂ ਵੀ ਉਹਨਾਂ ਦੀ ਲਾਸ਼ ਜਿਹੜੀ ਇੱਧਰ ਭੇਜੀ ਜਾਵੇ, ਜਿਹੜੇ ਬੱਚੇ ਆਪਣੀ ਜਗ੍ਹਾ ਤੇ ਜਿਹੜੇ ਆ ਆਪਣੇ ਪੁੱਤ ਦਾ, ਆਪਣੇ ਬੱਚੇ, ਆਪਣੇ ਪਿਤਾ ਦਾ ਮੂੰਹ ਦੇਖ ਸਕਣ।
ਇਹੋ ਹੀ ਡਿਮਾਂਡ ਹੈ ਵੀ ਜੋ ਲੜਕੇ ਦੇ ਫਾਦਰ ਸਾਹਿਬ ਨੇ ਕਿਹਾ ਵੀ ਸੈਂਟਰ ਨੂੰ ਕਿ ਜਿਹੜੀ ਆ ਬਾਡੀ ਜਿਹੜੀ ਹੈ ਲੜਕੇ ਦੀ, ਇਹਨਾਂ ਦੇ ਪਿੰਡ ਵਿੱਚ ਆ ਕੇ ਸੰਸਕਾਰ ਹੋਣਾ ਚਾਹੀਦਾ। ਅਸੀਂ ਕਹਿੰਦੇ ਹਾਂ ਵੀ ਬਹੁਤ ਬਹੁਤ ਮਿਹਰਬਾਨੀ ਹੋਏਗੀ ਸਰਕਾਰ ਦੀ ਜੇ ਸਾਡਾ ਇੰਨਾ ਉਪਰਾਲਾ ਕਰ ਲੈਣਗੇ।
ਸੋ ਬੜੀ ਹੀ ਦੁਖਦ ਜਿਹੜੀ ਖਬਰ ਸੀਗੀ, ਇੰਡੋ ਪਾਕ ਬਾਰਡਰ ਦੇ ਦੁਰਾਂਗਲਾ ਦੇ ਹਸਨਪੁਰ ਪਿੰਡ ਤੇ ਬਿਲਕੁਲ ਜੋ ਕਿ ਇੰਡੋ ਪਾਕ ਬਾਰਡਰ ਤੋਂ ਕੁਛ ਹੀ ਦੂਰੀ ਤੇ ਸਥਿਤ ਹੈ ਔਰ ਸ਼ਾਇਦ ਆਪਣੇ ਰੁਜ਼ਗਾਰ ਦੇ ਲਈ ਬਲਜੀਤ ਘਰੋਂ ਜਾਂਦਾ ਹੈ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਉਹ ਸ਼ਾਇਦ ਵਾਪਿਸ ਆਪਣਾ ਪਿੰਡ ਜਿਹੜਾ ਉਹ ਨਹੀਂ ਪਰਤ ਸਕੇਗਾ। ਸੋ ਅਸੀਂ ਵੀ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਡੈੱਡ ਬੋਡੀ ਜਿਹੜੀ ਹੈ ਲਿਆਉਣ ਦੇ ਵਿੱਚ ਜਿਹੜੀ ਹੈ ਪਰਿਵਾਰ ਦੀ ਮਦਦ ਕੀਤੀ ਜਾਵੇ, ਤਾਂ ਕਿ ਜਿਹੜੇ ਪਰਿਵਾਰਿਕ ਮੈਂਬਰ ਨੇ ਉਹ ਆਖਰੀ ਵਾਰ ਆਪਣੇ ਬੱਚੇ ਦੇ ਇੱਕ ਵਾਰ ਜਿਹੜਾ ਹੈ ਉਹ ਚਿਹਰਾ ਦੇਖ ਸਕਣ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.